ਸਟਾਰਟ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਇੱਕ ਮਿੱਥੇ ਸਮੇਂ ਵਿੱਚ ਨਸ਼ਿਆਂ ਦਾ ਪ੍ਰਚਲਨ ਰੋਕਣ ਲਈ ਨਸ਼ਿਆਂ ਵਿਰੁੱਧ ਜੰਗ ਛੇੜਨ ਦਾ ਐਲਾਨ ਕੀਤਾ ਹੋਇਆ ਹੈ ਡੰਡੀ। ਇਸ ਲਈ ਹਰ ਪੱਧਰ ਉੱਤੇ ਪੂਰੀ ਸਰਗਰਮੀ ਵੀ ਵਿੱਢੀ ਗਈ ਹੈ ਡੰਡੀ। ਇਹਨਾਂ ਕੰਮਾਂ ਵਿੱਚ ਲੱਗੇ ਗੈਰ ਸਮਾਜਿਕ ਅਨਸਰਾਂ ਉੱਤੇ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਡੱਕਿਆ ਜਾ ਰਿਹਾ ਹੈ ਡੰਡੀ। ਪਰ ਇਸੇ ਹੀ ਸਮੇਂ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਵੱਡੀ ਗਿਣਤੀ ਵਿੱਚ ਹੋਈਆਂ ਮੌਤਾਂ ਨੇ ਇਹ ਦਰਸਾ ਦਿੱਤਾ ਹੈ ਕਿ ਇਸ ਮੁਹਾਜ਼ ਉੱਤੇ ਜੰਗ ਛੇੜਨੀ ਸੌਖਾ ਕੰਮ ਨਹੀਂ ਹੈ ਡੰਡੀ। ਇਹ ਪੰਜਾਬ ਦੀ ਬਦਕਿਸਮਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਤਰ੍ਹਾਂ-ਤਰ੍ਹਾਂ ਦੇ ਨਸ਼ਿਆਂ ਦੇ ਵਧਦੇ ਵਰਤਾਰੇ ਨੇ ਸੂਬੇ ਦੇ ਵੱਡੀ ਗਿਣਤੀ ਵਿੱਚ ਲੋਕਾਂ, ਖਾਸ ਤੌਰ ਉੱਤੇ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ ਡੰਡੀ। ਇਸ ਕਾਰਨ ਇਹ ਦੁਖਾਂਤ ਲਗਾਤਾਰ ਵੱਧਦਾ ਜਾ ਰਿਹਾ ਹੈ ਡੰਡੀ। ਜਿੱਥੋਂ ਤੱਕ ਨਕਲੀ ਸ਼ਰਾਬ ਦਾ ਸੰਬੰਧ ਹੈ, ਇਹ ਸਿਲਸਿਲਾ ਵੀ ਦਹਾਕਿਆਂ ਤੋਂ ਚੱਲਿਆ ਆਉਂਦਾ ਹੈ ਡੰਡੀ। ਇਸ ਵਿੱਚ ਲੱਗੇ ਮਾੜੇ ਕਿਰਦਾਰ ਵਾਲੇ ਅਨਸਰ ਆਪਣੇ ਲਾਲਚ ਲਈ ਇੱਕ ਤਰ੍ਹਾਂ ਨਾਲ ਅੰਨ੍ਹੇ ਹੋ ਚੁੱਕੇ ਹਨ, ਜਿਸ ਕਾਰਨ ਇਹ ਧੰਦਾ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ ਡੰਡੀ। ਪਿਛਲੇ ਦਹਾਕਿਆਂ ਵਿੱਚ ਵੀ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਸੰਬੰਧੀ ਵੱਡੀਆਂ-ਛੋਟੀਆਂ ਖ਼ਬਰਾਂ ਮਿਲਦੀਆਂ ਰਹੀਆਂ ਹਨ ਡੰਡੀ। ਤਤਕਾਲੀ ਸਰਕਾਰਾਂ ਸਮੇਂ ਦੇ ਸਮੇਂ ਇਸ ਪ੍ਰਤੀ ਸਰਗਰਮ ਵੀ ਹੁੰਦੀਆਂ ਹਨ, ਪਰ ਇਹ ਦੁਖਦਾਈ ਗੱਲ ਹੈ ਕਿ ਅਜਿਹੇ ਕਾਲੇ ਕਾਰਨਾਮੇ ਸਟਾਰਟ ਕਰਨ ਵਾਲੇ ਦੋਸ਼ੀਆਂ ਵਿੱਚੋਂ ਬਹੁਤ ਸਾਰੇ ਸਮਾਂ ਪਾ ਕੇ ਕਾਨੂੰਨ ਦੇ ਸ਼ਿਕੰਜੇ ਵਿੱਚੋਂ ਬਚ ਨਿਕਲਦੇ ਹਨ ਡੰਡੀ।
ਸਖ਼ਤ ਸਜ਼ਾਵਾਂ ਦੇਣ ਵਾਲੇ ਕਾਨੂੰਨਾਂ ਦੀ ਘਾਟ ਅਤੇ ਉਨ੍ਹਾਂ ਉੱਤੇ ਸਹੀ ਢੰਗ ਨਾਲ ਅਮਲ ਨਾ ਹੋਣ ਕਰਕੇ ਅਜਿਹੇ ਅਨਸਰਾਂ ਦੇ ਹੌਸਲੇ ਵਧਦੇ ਰਹਿੰਦੇ ਹਨ ਡੰਡੀ। ਉਹ ਲੋੜਵੰਦ ਲੋਕਾਂ ਦੀ ਗੁਰਬਤ ਦਾ ਫਾਇਦਾ ਉਠਾ ਕੇ ਘਰਾਂ ਵਿੱਚ ਹੀ ਘਟੀਆ ਅਤੇ ਰਸਾਇਣਾਂ ਯੁਕਤ ਸ਼ਰਾਬ ਬਣਾ ਕੇ ਥਾਂ ਪੁਰਥਾਂ ਪਿੰਡਾਂ, ਸ਼ਹਿਰਾਂ ਵਿੱਚ ਲੋਕਾਂ ਨੂੰ ਵੇਚਦੇ ਰਹਿੰਦੇ ਹਨ ਡੰਡੀ। ਮਜੀਠਾ ਇਲਾਕੇ ਵਿੱਚ ਵੀ ਅਜਿਹਾ ਹੀ ਹੋਇਆ ਹੈ ਡੰਡੀ। ਰਸਾਇਣਾਂ ਯੁਕਤ ਸ਼ਰਾਬ ਤੁਰੰਤ ਬਣਾ ਕੇ ਥੁੜਾਂ ਮਾਰੇ ਗਰੀਬ ਲੋਕਾਂ ਨੂੰ ਸਸਤੇ ਭਾਅ ਵਿੱਚ ਵੇਚ ਦਿੱਤੀ ਜਾਂਦੀ ਹੈ ਡੰਡੀ। ਜਿਸ ਦਾ ਨਤੀਜਾ ਸਭ ਦੇ ਸਾਹਮਣੇ ਹੈ ਡੰਡੀ। ਚਾਹੇ ਇਹ ਗੈਰ ਕਾਨੂੰਨੀ ਧੰਦਾ ਕਰਨ ਵਾਲੇ ਬਹੁਤ ਸਾਰੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਉਹਨਾਂ ਨੂੰ ਵੀ ਜਿਨ੍ਹਾਂ ਦੀ ਇਸ ਧੰਦੇ ਵਿੱਚ ਮਿਲੀ ਭੁਗਤ ਸੀ ਡੰਡੀ। ਸਮਾਜ ਦੇ ਸਾਰੇ ਵਰਗਾਂ ਨੇ, ਖਾਸ ਤੌਰ ਉੱਤੇ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਇਸ ਸੰਬੰਧੀ ਸਖਤ ਪ੍ਰਤੀਕਰਮ ਪ੍ਰਗਟ ਕਰਦਿਆਂ ਇਸ ਨੂੰ ਪ੍ਰਸ਼ਾਸਨਿਕ ਅਣਗਹਿਲੀ ਦੀ ਇੱਕ ਹੋਰ ਕੜੀ ਦੱਸਿਆ ਹੈ ਅਤੇ ਇਹ ਵੀ ਕਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਜ਼ਮੀਨੀ ਪੱਧਰ ਉੱਤੇ ਬਹੁਤਾ ਵੱਡਾ ਅਸਰ ਨਹੀਂ ਹੋਇਆ ਡੰਡੀ। ਕਿਉਂਕਿ ਅੱਜ ਵੀ ਇਹ ਧੰਦਾ ਕਿਸੇ ਨਾ ਕਿਸੇ ਰੂਪ ਵਿੱਚ ਚੱਲ ਰਿਹਾ ਹੈ ਡੰਡੀ। ਚਾਹੇ ਸਰਕਾਰ ਵੱਲੋਂ ਇਸ ਲਈ ਜ਼ਿੰਮੇਵਾਰ ਲੋਕਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੀ ਸਟਾਪ।